ਫਾਜ਼ਿਲਕਾ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਰੱਖਣ ਦੇ ਲਈ ਵਿਸ਼ੇਸ਼ ਨਾਕੇਬੰਦੀ ਅਤੇ ਗਸ਼ਤ ਕੀਤੀ ਜਾ ਰਹੀ ਹੈ ਤੇ ਸ਼ੱਕੀ ਵਿਅਕਤੀਆਂ ਦੀ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਚੋਰੀ, ਡਕੈਤੀ ਅਤੇ ਦੰਗਿਆਂ ਨੂੰ ਅੰਜਾਮ ਦੇਣ ਵਾਲੇ ਸ਼ਰਾਰਤੀ ਅਨਸਰਾਂ ਨੂੰ ਨਿਸ਼ਾਨਾ ਬਣਾਇਆ ਜਾ ਸਕੇ, ਆਮ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਲੁੱਟਾਂ ਖੋਹਾਂ ਅਤੇ ਚੋਰੀਆਂ ਦੀਆਂ ਵਾਰਦਾਤਾਂ ਤੇ ਸ਼ਿਕੰਜਾ ਕੱਸਣ ਦੇ ਲਈ ਖਾਸ ਕਰਕੇ ਰਾਤ ਦੇ ਸਮੇਂ ਸ਼ੱਕੀ ਵਾਹਨਾਂ ਅਤੇ ਸ਼ੱਕੀ ਵਿਅਕਤੀਆਂ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕੋਈ ਅਣਸੁਖਾਵੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਡੀਐਸਪੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੂੰ ਆਪਣੇ ਨੇੜੇ ਕਿਸੇ ਵੀ ਲੁੱਟ ਜਾਂ ਚੋਰੀ ਦੀ ਘਟਨਾ ਦੀ ਸੂਚਨਾ ਮਿਲਦੀ ਹੈ ਤਾਂ ਉਹ ਤੁਰੰਤ ਪੰਜਾਬ ਪੁਲਿਸ ਤੇ ਸੂਚਨਾ ਦੇ ਸਕਦੇ ਹਨ।
ਇਹ ਜਿਹੜੇ ਸੁੰਨੇ ਰਸਤੇ ਨੇ, ਸੁਨਸਾਨ ਜਿਵੇਂ ਪੁਲੀਆਂ ਹੋ ਗਈਆਂ ਇੱਦਾਂ, ਕੁਝ ਜਿਹੜੇ ਨੌਜਵਾਨ ਵਿਗੜੇ ਹੋਏ ਬੱਚੇ ਨੇ, ਉਹ ਇੱਦਾਂ ਦੀ ਸ਼ਰਾਰਤਾਂ ਕਰਦੇ ਨੇ, ਜਿਵੇਂ ਹਥਿਆਰ ਲੈ ਕੇ ਖੜ ਜਾਂਦੇ ਨੇ ਤੇ ਉਹ ਕਈ ਵਾਰੀ ਕੋਈ ਵਾਰਦਾਤ ਵੀ ਕਰਦੇ ਨੇ। ਉਸ ਚੀਜ਼ ਨੂੰ ਰੋਕਣ ਲਈ ਇਹ ਮਾਨਯੋਗ ਐਸਐਸਪੀ ਮੈਮ ਡਾਕਟਰ ਪ੍ਰਗਿਆ ਜੈਨ, ਉਹਨਾਂ ਨੇ, ਜਿਹੜੇ ਫਾਜ਼ਿਲਕਾ ਦੇ ਐਸਐਸਪੀ ਨੇ, ਉਹਨਾਂ ਨੇ ਇਹ ਮੁਹਿੰਮ ਛੇੜੀ ਹੋਈ ਹੈ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕੀਤੀ ਜਾ ਸਕੇ।
ਸਰ,
ਇਹ ਨਸ਼ੇੜੀ ਵੀ ਨੇ, ਨਸ਼ੇੜੀ ਵੀ ਨੇ ਤੇ ਬਦਮਾਸ਼ ਵੀ ਨੇ। ਇਹ ਵਿਹਲੇ ਨੇ, ਕੰਮ ਕੋਈ ਕਰਦੇ ਨਹੀਂ ਤੇ ਇਸ ਕਰਕੇ ਜਿਹੜੀ ਪਬਲਿਕ ਵੀ ਹੈ ਹੁਣ ਸਾਡਾ ਸਾਥ ਦੇ ਰਹੀ ਹੈ। ਪਬਲਿਕ ਵੀ ਖੁਦ ਠਿਕਰੀ ਪਹਿਰੇ ਲਗਾ ਰਹੀ ਹੈ ਸਾਡੇ ਨਾਲ ਤੇ ਅਸੀਂ ਪਬਲਿਕ ਦੇ ਸਾਥ ਨਾਲ ਹੀ ਇਹਨਾਂ ਤੇ ਕਾਬੂ ਪਾ ਸਕਾਂਗੇ, ਕਿਉਂਕਿ ਜੇ ਸਾਨੂੰ ਕੋਈ ਸੂਚਨਾ ਆਊਗੀ ਉਸ ਹਿਸਾਬ ਨਾਲ ਹੀ ਅਸੀਂ ਇਹਨਾਂ ਨੂੰ ਨੱਥ ਪਾਵਾਂਗੇ। ਸਾਡੇ ਜਿਹੜੇ ਪੰਜ ਥਾਣੇ ਨੇ, ਇਹ ਸਿਟੀ ਹੋ ਗਿਆ ਜਲਾਲਾਬਾਦ, ਸਦਰ ਜਲਾਲਾਬਾਦ, ਅਮੀਰ ਖਾਸ, ਬੈਰੋਕੀ ਤੇ ਅਰਨੀਵਾਲਾ, ਇਹਨਾਂ ਸਾਰਿਆਂ ਦੇ ਵਿੱਚ ਅਸੀਂ ਘੱਟੋ ਘੱਟ ਅੱਜ 12 ਨਾਕੇ ਲਾਏ ਹੋਏ ਨੇ ਤੇ ਅਲੱਗ-ਅਲੱਗ ਗਸ਼ਤਾਂ ਵੀ, ਪੈਟਰੋਲਿੰਗ ਵੀ ਲਾਈਆਂ ਹੋਈਆਂ ਨੇ ਤੇ ਇਹ ਸ਼ਿਫਟਿੰਗ ਨਾਕੇ ਨੇ ਸਾਡੇ ਅਲੱਗ-ਅਲੱਗ।
ਜੀ।
ਅਸੀਂ ਇਹ ਮੂਵਮੈਂਟ ਪੋਜੀਸ਼ਨ 'ਚ ਆ, ਅਸੀਂ ਫਿਕਸ ਨਹੀਂ ਕਿਤੇ ਖੜਨਾ, ਥੋੜੀ ਦੇਰ ਬਾਅਦ ਕਿਤੇ, ਥੋੜੀ ਦੇਰ ਕਿਤੇ, ਇਹਦਾ ਮੂਵਮੈਂਟ ਤੇ ਰਵਾਂਗੇ ਤਾਂ ਕਿ ਇਹ ਮਾੜੇ ਅਨਸਰਾਂ ਨੂੰ ਰੋਕਿਆ ਜਾ ਸਕੇ। ਤੱਕ ਜੇ ਫੋਰਸ ਦੀ ਸਾਨੂੰ ਲੋੜ ਪੈਂਦੀ ਹੈ ਤਾਂ ਅਸੀਂ ਹੈੱਡਕੁਆਟਰ ਤੋਂ ਮੰਗਾ ਲੈਂਦੇ ਹੁੰਦੇ ਹਾਂ। ਹੁਣ ਸਾਡੇ ਕੋਲ ARP, QRT ਟੀਮਾਂ ਇਸ ਮੰਗਾਈਆਂ ਹੋਈਆਂ ਹੈੱਡਕੁਆਟਰ ਤੋਂ ਆ ਰਾਤ ਦੇ ਆਪਰੇਸ਼ਨ ਲਈ। ਇਹ ਜਿਹੜਾ ਨਾਈਟ ਡੋਮੀਨੇਸ਼ਨ ਹੈ, ਇਹ ਅਸੀਂ ਬਾਹਰੋਂ ਫੋਰਸ ਮੰਗਾ ਕੇ ਵੱਧ ਤੋਂ ਵੱਧ ਗਸ਼ਤ ਏਰੀਆ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ਰਾਰਤੀ ਅਨਸਰਾਂ ਨੂੰ ਇਹੀ ਮੈਸੇਜ ਹੈ ਵੀ ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫਿਰ ਜੇਲ੍ਹ ਯਾਤਰਾ ਕਰਨੀ ਪਏਗੀ। ਆਮ ਪਬਲਿਕ ਨੂੰ ਸੁਨੇਹਾ, ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਸਾਨੂੰ ਵੱਧ ਤੋਂ ਵੱਧ ਕੋਆਪਰੇਟ ਕਰੋ, ਵੱਧ ਤੋਂ ਵੱਧ ਸਾਨੂੰ ਸੂਚਨਾ ਦਿਓ, ਵੱਧ ਤੋਂ ਵੱਧ ਸਾਨੂੰ ਤੁਹਾਡੇ ਨਾਂ ਗੁਪਤ ਰੱਖੇ ਜਾਣਗੇ। 112 ਨੰਬਰ, 181 ਨੰਬਰ ਇਹ ਟੈਲੀਫੋਨ ਬਿਲਕੁਲ ਫ੍ਰੀ ਨੇ, ਇਹ ਤੇ ਤੁਸੀਂ ਸੂਚਨਾ ਦੇ ਸਕਦੇ ਹੋ ਤੇ ਅਸੀਂ ਤੁਰੰਤ ਇਹ ਤੇ ਕਾਰਵਾਈ ਕਰਾਂਗੇ।